ਸਾਰਿਆਂ ਨੂੰ। ਅੱਜ ਆਪਾਂ ਪਿੰਡ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਆ ਵੀਰ ਮਨਦੀਪ ਦੇ ਕੋਲ। ਆ ਘਰੇਲੂ ਪਸ਼ੂ ਜਿਹੜੇ ਵੀ ਤੁਹਾਨੂੰ ਆ ਵਿਖਾਉਂਦੇ ਆ ਸਾਰੇ। ਵੀਰ ਕੋਲ ਅੱਜ ਤੋਂ ਕੋਈ ਸਮਾਂ ਪਹਿਲਾਂ ਚਾਲੀ ਤੋਂ ਪੰਤਾਲੀ ਗਾਵਾਂ ਸੀ। ਚਲੋ ਸਮੇਂ ਸਮੇਂ ਦੀਆਂ ਬਾਤਾਂ, ਚਲੋ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹ ਆਪਾਂ ਤੁਹਾਨੂੰ ਵੀਡੀਓ ਸਾਰਾ ਕੁਝ ਸਾਂਝਾ ਕਰ ਦਾਂਗੇ ਕੀ ਗੱਲਬਾਤ ਹੋਈ ਆ। ਬਾਕੀ ਇਹ ਵੀਰ ਦੀਆਂ ਘਰੇਲੂ ਗਾਵਾਂ, ਜਿਨ੍ਹਾਂ ਚੋਂ ਇੱਕ ਆ ਸੱਜਰ ਸੂਈ ਆ, ਆਹ ਬੱਚਾ ਜਿਹਦਾ, ਤੇ ਆਹ ਗਾਂ ਦਾ ਬੱਚਾ ਮਰ ਗਿਆ ਜੇ, ਦੁੱਧ ਇਹਦੇ ਕੋਈ ਬਾਰਾਂ ਤੇਰਾਂ ਕਿਲੋ ਤਿਆਰ ਜੇ, ਇਹਦਾ ਵੀ ਬੱਚਾ ਨਹੀਂ ਜੇ ਹੈਗਾ। ਤੇ ਆਹ ਦੋਵੇਂ ਬਿਨ ਬੱਚੇ ਤੋਂ ਤਕਰੀਬਨ, ਪਹਿਲੇ ਨੰਬਰ ਵਾਲੀ ਸਿਰਫ ਬੱਚੇ ਵਾਲੀ, ਬਾਕੀ ਸਾਰੀਆਂ ਬਿਨ ਬੱਚੇ ਤੋਂ ਆ। ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਦੱਸਦੇ ਆ ਡਿਟੇਲ ਕਿੰਨਾ ਦੁੱਧ ਆ, ਕੀ ਮੁੱਲ ਆ। ਵੀਰ ਜੀ ਕੀ ਹਾਲ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ।
ਹੋਰ ਨਾਂ ਦੱਸ ਦਿਓ ਪਹਿਲਾਂ ਆਪਣਾ।
ਨਾਮ ਮੇਰਾ ਮਨਦੀਪ ਸਿੰਘ, ਪਿੰਡ ਮੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਅੱਛਾ ਜੀ।
ਹਾਂਜੀ।
ਤੇ ਘਰੇਲੂ ਪਸ਼ੂ ਆਪਣੇ?
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲ ਚਾਲੀ ਪੰਤਾਲੀ ਗਾਵਾਂ ਸੀ ਤੇ ਕੋਈ ਵਾਧਾ ਘਾਟਾ ਹੋ ਗਿਆ ਸਮੇਂ ਨਾਲ।
ਆ ਜੋ ਸਮੇਂ ਦੀ ਕੋਈ ਵਾਧ ਘਾਟ ਹੋ ਜਾਂਦੀ ਆ।
ਹਾਂਜੀ।
ਤੇ ਸੇਲ ਕਰ ਦੇਣੀ ਹੁਣ?
ਹਾਂਜੀ ਹਾਂਜੀ, ਸਾਰੀਆਂ ਸੇਲ ਕਰਦੇ।
ਅੱਛਾ ਜੀ। ਤੇ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੇ ਕਰੀਏ।
ਹਾਂਜੀ ਹਾਂਜੀ ਹਾਂਜੀ।
ਵੀਰ ਜੀ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਦੂਜਾ ਸੂਆ ਹੈ।
ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਅੱਜ ਵੀਹ ਦਿਨ ਹੋ ਗਏ। ਬਹੁਤ ਅੱਛਾ ਜੀ।
ਆਹ ਵੱਛਾ ਜੀ, ਕੋਈ ਆਪਣੀ ਸਮਝ ਕਰ ਲੇ, ਵੀਹਾਂ ਦਾ ਲਾ ਲੇ, ਕੋਈ ਪੰਦਰਾਂ ਦਾ ਲਾ ਲੇ, ਜੋ ਕੋਈ ਤੁਹਾਡੇ ਸਾਹਮਣੇ ਆ। ਤੇ ਇਸ ਟਾਈਮ ਦੇ ਵਿੱਚ ਦੁੱਧ ਕਿੰਨਾ ਤਿਆਰ ਹੋਏ ਥੱਲੇ?
ਦੁੱਧ ਵੀਰ ਜੀ ਬਾਰਾਂ ਕਿਲੋ ਲੀਟਰ ਵਾਲਾ, ਕੋਈ ਭਾਵੇਂ ਤਿੰਨ ਟਾਈਮ ਚਾਰ ਟਾਈਮ ਆਪਣੀ ਤਸੱਲੀ।
ਅੱਛਾ ਜੀ। ਉਹ ਠੰਡੀ ਧੀਰੀ ਹੱਥ ਤੋਂ ਲਾਉਣ ਦਿੰਦੀ?
ਹਾਂਜੀ ਹਾਂਜੀ ਹਾਂਜੀ, ਵਧੀਆ, ਕੋਈ ਚੱਕਰ ਨਹੀਂ।
ਇਹ ਥਣ ਥੁਣ ਵੇਖ ਲਓ ਤੇ ਖੋਲੋ ਮਾੜੀ ਇਹਨੂੰ।
ਹਾਂਜੀ। ਇਹਦੇ ਵੀਰ ਜੀ ਲੇਵਾ ਘੱਟ ਵਿਖਾਉਂਦੀ, ਦੁੱਧ ਬਾਰਾਂ ਕਿਲੋ ਜੀ।
ਅੱਛਾ ਜੀ। ਇਹ ਦੁੱਧ ਬਾਰਾਂ ਕਿਲੋ ਜੀ।
ਹਾਂਜੀ, ਕੋਈ ਆਪਣੀ ਤਸੱਲੀ ਕਰਕੇ।
ਆ ਕੋਈ ਚੋ ਕੇ ਲੈ ਜੇ ਭਾਵੇਂ ਇੱਕ ਡੰਗ ਦੋ ਡੰਗ। ਤੇ ਇਹਦਾ ਵੀ ਜੀ ਫਿਰ ਮੁੱਲ ਇਹਦਾ ਜਾਇਜ਼ ਜਿਹਾ ਜਮਾ।
ਮੁੱਲ ਕਰਾਉਣਾ ਵੀਰ ਜੀ ਪੈਂਤੀ ਹਜ਼ਾਰ, ਹਾਂ ਨਾ ਬੱਤੀ ਹਜ਼ਾਰ ਦੀ ਦਵਾਂਗੇ।
ਠੀਕ, ਬਿਲਕੁਲ ਜਾਇਜ਼ ਹੀ ਕੀਤਾ ਮੁੱਲ, ਹੁਣ ਘਟਾਉਣ ਦੀ ਲੋੜ ਹੀ ਕੋਈ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਬਾਕੀ ਕੋਈ ਆਣ ਕੇ ਵੀ ਤਸੱਲੀ ਕਰਕੇ ਲੈ ਜੀ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਵਾਲੀ?
ਇਹ ਵੀਰ ਜੀ ਪਹਿਲਣ ਵੈੜ ਜੀ।
ਅੱਛਾ ਜੀ।
ਇਹਦੇ ਕੋਲ ਗਿਆਰਾਂ ਕਿਲੋ ਦੁੱਧ ਜੇ ਲੀਟਰ ਵਾਲਾ ਠੰਡਾ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਇਹਨੂੰ ਵੀਰ ਜੀ ਢਾਈ ਮਹੀਨੇ ਹੋ ਗਏ।
ਅੱਛਾ, ਤੇ ਅੱਛਾ, ਬੋਲਦ ਕੋ ਹੋਈ ਆਪਣੇ ਕੋਲ, ਉਹ ਸਾਹਮਣੇ ਉਹ ਵੱਛਾ ਵਾ, ਉਹਦੇ ਕੋਲ ਕ੍ਰਾਸ ਹੋਈ ਸਾਹਣ ਕੋ।
ਮਹੀਨਾ ਬਣੀ ਨੂੰ ਹੋ ਗਿਆ ਅੱਜ ਪੂਰਾ। ਹਾਂਜੀ, ਆਹ ਸਾਹ। ਹਾਂਜੀ।
ਠੀਕ ਆ। ਤੇ ਥਣ ਥੁਣ ਵੇਖ ਲਓ ਇੱਕ ਵਾਰ ਚੰਗੀ ਤਰ੍ਹਾਂ। ਖੋਲੋ ਇਹਨੂੰ। ਲੈ ਜਾ।
ਲੇਵਾ ਧੱਕ ਥੋੜੀ ਗਾਂਹ ਨੂੰ।
ਹਾਂਜੀ ਹਾਂਜੀ।
ਤੇ ਇਹਦਾ ਵੀ ਜੀ ਫਿਰ ਮੁੱਲ
ਮੁੱਲ ਕਰਾਉਣਾ ਵੀਰ ਜੀ ਜੋ ਮਰਜ਼ੀ ਕਰਾਈ ਜਾਓ, ਬੱਤੀ ਤੇਤੀ ਜਾਂ ਉਨੱਤੀ ਹਜ਼ਾਰ ਦੀ ਵੱਛੀ ਦੇਵਾਂਗੇ।
ਇੱਕ ਹਜ਼ਾਰ ਛੱਡ ਦੀ, ਅਠਾਈ ਦੀ ਦੇ ਦਾਂਗੇ।
ਕੋਈ ਨਹੀਂ ਵੀਰ ਜੀ, ਦੇ ਦਾਂ।
ਠੀਕ ਆ, ਬਾਕੀ ਕੋਈ ਫੋਨ ਲਾਵੇ, ਜਿੱਥੇ ਕਿਤੇ ਵੀ ਹੋਊਗਾ ਸੌਦਾ ਹੋ ਜਾਊਗਾ।
ਹਾਂਜੀ, ਫੋਨ ਲਾਵੇ ਮਾਨਤਾ। ਹਾਂਜੀ
ਤੇ ਆਹ ਗਾਂ ਚੰਗੀ ਤਗੜੇ ਕੱਦ ਕਾਠੀ ਵਾਲੀ ਆ।
ਹਾਂਜੀ ਹਾਂਜੀ ਵੀਰ ਜੀ, ਇਹਨੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ, ਤੀਜੇ ਸੂਏ ਸੂਈ ਆਪਣੇ।
ਅੱਛਾ ਜੀ, ਦੁੱਧ ਇਸ ਟਾਈਮ ਕਿੰਨਾ ਜੀ?
ਇਹ ਟਾਈਮ ਇਹਦੇ ਕੋਲ ਦਸ ਕਿਲੋ ਦੁੱਧ ਬਣੀ ਨਾ, ਅੱਜ ਇਹਨੂੰ ਪੰਜ ਦਿਨ ਹੋ ਗਏ।
ਤੇ ਬਣੀ ਨੂੰ ਕਿੰਨਾ ਕੁ ਚਿਰ ਹੋਇਆ ਇਹਨੂੰ? ਅੱਛਾ ਜੀ, ਘਰੇ ਕਰਾਓ ਬਣੀ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਘਰੇ ਘਰੇ।
ਤੇ ਖੋਲੋ ਇਹਨੂੰ। ਆਹ ਥਣ ਲੇਵਾ ਵੇਖ ਲਓ, ਥਣਾਂ ਦਾ ਗੈਪ ਸਾਈਜ਼ ਗੈਪ ਚੰਗਾ ਆ। ਪੂਰੀ ਚੰਗੀ ਵੱਡੇ ਕੱਦ ਕਾਠ ਆ, ਚੰਗਾ ਢਾਂਚਾ ਗਾਂ ਦਾ। ਇਹ ਆ ਵੀ ਸਾਂਭੀ ਸੁੰਭੀ ਚਲੋ ਚੰਗੀ ਆ।
ਹਾਂਜੀ ਵੀਰ ਜੀ, ਬੜੀਆਂ ਚੰਗੀਆਂ, ਮਜਬੂਰੀ ਪੈ ਜਾਂਦੀ ਕੋਈ ਵੀਰ।
ਆਹ ਵੀਰ ਨੇ ਸਾਰੀਆਂ ਗਾਵਾਂ ਉਧਰੋਂ ਮਾਲਵੇ ਚੋਂ ਆਈਆਂ ਵਾ। ਗਾਵਾਂ ਤਾਂ ਬੜੀ ਬੜੀ ਚੰਗੀ ਗਾਂ ਸੀ ਵੀਰ ਕੋ। ਚਲੋ ਮਜਬੂਰੀਆਂ ਘਰਾਂ ਦੀਆਂ ਸੌ ਬਣ ਜਾਂਦੀਆਂ ਕਿਸੇ ਵੇਲੇ। ਇਹਦਾ ਫਿਰ ਵੀਰ ਜੀ ਮੁੱਲ?
ਇਹਦਾ ਵੀਰ ਜੀ ਪੈਂਤੀ ਹਜ਼ਾਰ ਦੀ ਦੇਵਾਂਗੇ।
ਅੱਛਾ ਜੀ, ਘਰ ਦੀ ਮੰਨ ਤਾਂ ਥੋੜਾ ਜਿਹਾ ਬੱਚਾ ਨਹੀਂ ਹੈਗਾ।
ਹਾਂਜੀ ਹਾਂਜੀ, ਕਰ ਦਾਂਗੇ, ਦੱਸ ਦਿਓ ਤੁਸੀਂ ਤਾਂ।
ਕਰਾ ਲੈ ਜਿੰਨੇ ਦੇ ਦੇਣੀ ਇੱਕ ਜਿਹੜੀ ਦੇ ਲੈਣ ਵਾਲੀ।
ਕੋਈ ਨਹੀਂ, ਵੀਰ ਭਰਾ ਫੋਨ ਲਾਵੇ, ਮਾਨ ਤਾਨ ਕਰਦਾ।
ਅੱਛਾ ਜੀ, ਦੋ ਹਜ਼ਾਰ ਛੱਡ ਦਈਏ, ਤੇਤੀ ਦੀ ਦੇ ਦਈਏ।
ਹਾਂਜੀ, ਚਲੋ ਤੇ
ਬਾਕੀ ਕੋਈ ਫੋਨ ਲਾਵੇ ਜਿੱਥੇ ਕਿਤੇ ਵੀ ਹੋਊਗੀ।
ਹਾਂਜੀ,
ਤੇ ਇੱਕ ਆ ਸ਼ਾਹੀ ਆਲ ਆ ਗਈ ਜੇ।
ਇਹ ਵੀ ਵੀਰ ਜੀ ਤੀਜੇ ਸੂਏ ਦੀ ਗਾਂ ਗੱਭਣ ਜੀ, ਦੋ ਸੂਏ ਪੀਤੇ ਆਪਾਂ ਇਹਦੇ।
ਅੱਛਾ ਜੀ, ਕਿੰਨਾ ਚਿਰ ਹੋਇਆ ਇਹਨੂੰ?
ਇਹ ਵੀਹ ਤਰੀਕ ਦੀ ਬਣੀ ਜੀ।
ਇਹਨੂੰ ਬਣੀ ਨੂੰ ਕਿੰਨਾ ਚਿਰ? ਅੱਛਾ, ਵੀਹ ਤਰੀਕ ਦੀ ਬਣੀ ਆ।
ਹਾਂਜੀ
ਅੱਜ ਮੰਨ ਕੇ ਸੋਲਾਂ ਸਤਾਰਾਂ ਦਿਨ ਹੋ ਗਏ ਇਹਨੂੰ।
ਹਾਂਜੀ।
ਥਣ ਥੁਣ ਚੰਗਾ ਲੱਗਾ।
ਇਹਨੇ ਦੁੱਧ ਵੀਹ ਬਾਈ ਕਿਲੋ ਪਾਇਆ ਆਪਣੇ ਕੋਲ, ਹੁਣ ਇਸ ਟਾਈਮ ਇਹਦੇ ਕੋਲ ਦੁੱਧ ਅੱਠ ਕਿਲੋ ਜੀ।
ਅੱਛਾ ਜੀ, ਖੋਲੋ ਇਹਨੂੰ ਮਾੜਾ ਜਿਹਾ।
ਹਾਂਜੀ।
ਚੰਗੀ ਬਾਕੀ ਪਲੀ ਜੁੜੀ ਆ।
ਇਹ ਡਰਦੀ ਵੀਰ ਜੀ, ਕਦੀ ਘਰੋਂ ਨਹੀਂ ਕੱਢੀ।
ਠੀਕ ਆ, ਡਰਦੀ ਡਰਦੀ ਜੀ ਥੋੜਾ ਲਾ ਜਾਓ।
ਹਾਂਜੀ
ਥਣ ਥੁਣ ਦੂਰਾ ਲੱਗਾ ਥਣ।
ਹਾਂਜੀ ਹਾਂਜੀ, ਚੋਣ ਬਹੁਤ, ਗਾਂ ਨਹੀਂ ਕੋਈ ਵੀ ਚੋਣ ਮਾੜੀ ਹੈ।
ਠੀਕ ਆ ਜੀ।
ਹਾਂਜੀ।
ਤੇ ਇਹਦੇ ਥੱਲੇ ਇਹਦਾ ਮੁੱਲ ਫਿਰ ਵੀ ਜੀ?
ਮੁੱਲ ਵੀਰ ਜੀ ਭਾਵੇਂ ਤੀਹ ਕਰਾ ਲਓ, ਪੈਂਤੀ ਕਰਾ ਲਓ, ਪੰਜੀ ਹਜ਼ਾਰ ਦੀ ਦਵਾਂਗੇ।
ਛੱਡ ਕਰ ਦਈਏ ਪੰਜੀ ਨੂੰ ਮਾਨਤਾ ਨਾ, ਦੋ ਹਜ਼ਾਰ ਹੀ ਛੱਡ ਦਈਏ, ਤੇਈ ਦੀ ਦੇ ਦਈਏ।
ਤੁਸੀਂ ਦੱਸ ਦਿਓ। ਨਾ ਧੱਕਾ ਕਰੋ, ਮੈਂ ਤੇ ਜਾਇਜ਼ ਹੀ ਦੱਸ।
ਨਹੀਂ ਜਾਇਜ਼ ਹੀ ਆ, ਚਲੋ ਗਾੜੀ ਵੀ ਕਿਸੇ ਨੇ ਸਾਂਭਣੀ ਆ ਵੀ ਇਹ ਗਾਂ ਕਿਉਂਕਿ ਸਾਂਭ ਲੂਗਾ ਤੇ ਗਾਂ ਤਿਆਰ ਹੋਈ ਗਾਂ ਅੱਸੀ ਪਚਾਸੀ ਹਜ਼ਾਰ ਦੀ ਤੇ ਹੈਗੀ ਆ ਨਾ।
ਹਾਂਜੀ, ਪਰ ਗਾਂ ਲੱਖ ਰੁਪਈਏ ਦੀ ਨਾ ਵੀਰ ਜੀ। ਹਾਂਜੀ
ਤੇ ਗਾੜੀ ਆ ਗਈ ਐਂਡ ਤੇ ਇੱਕ ਤੋਹਫਾ ਹੀ।
ਹਾਂਜੀ, ਇਹ ਗਿਫਟ ਹੀ ਆ ਜੀ।
ਅੱਛਾ ਜੀ, ਇਹਦਾ ਦੁੱਧ ਕਿੰਨਾ ਜੀ?
ਇਹਦੇ ਕੋਲ ਛੇ ਕਿਲੋ ਦੁੱਧ ਜੇ ਵੀਰ ਜੀ।
ਅੱਛਾ ਜੀ,
ਹਾਂਜੀ, ਕੋਈ ਚੱਕਰ ਨਹੀਂ, ਇਸ ਤਰ੍ਹਾਂ ਵੰਗਾ ਨਹੀਂ ਲੈਂਦੀ, ਇਸ ਤਰ੍ਹਾਂ ਚੋਈ ਪਹਾੜੇ ਪਹਾੜਾ ਵੀ ਨਹੀਂ ਪਾਉਂਦੀ।
ਇਹ ਆ ਵੀ ਹੈ ਜੇ ਵਹਿੜ ਆ ਕਿਸੇ ਨੇ ਸਾਂਭੀ, ਤੁਸੀਂ ਥੋੜੀ ਸਾਂਭੀ ਘੱਟ ਆ,
ਉਹ ਤੁਹਾਨੂੰ ਪਤਾ ਸੇਵਾ ਸੂਵਾ ਦਾ ਪੈ ਜਾਂਦਾ ਫਿਰ।
ਸੇਵਾ ਦਾ ਥੋੜਾ ਜਿਹਾ ਫਰਕ ਪੈ ਜਾਂਦਾ। ਮੋੜ ਲਿਆ ਇਹਨੂੰ।
ਇਹ ਗਾਂ ਸੂਈ ਤਾਜੀ।
ਅੱਛਾ ਜੀ।
ਹਾਂਜੀ, ਮਹੀਨਾ ਕੁ ਹੋ ਗਿਆ ਆਪਣੇ ਕੋਲ, ਥੋੜੀ ਜਿਹੀ ਨਾ ਬਿਮਾਰ ਹੋ ਗਈ ਸੀ, ਇਹਦੇ ਕਰਕੇ ਲਿੱਸੀ।
ਅੱਛਾ ਜੀ।
ਹਾਂਜੀ।
ਤੇ ਦੁੱਧ ਇਸ ਟਾਈਮ ਛੇ ਕਿਲੋ ਹੋਊਗਾ?
ਦੁੱਧ ਛੇ ਕਿਲੋ ਪੱਕਾ।
ਚਲੋ ਬਾਕੀ ਆਪਣੀ ਕੋਈ ਤਸੱਲੀ ਕਰ ਲੇ।
ਹਾਂਜੀ।
ਤੇ ਇਹਦਾ ਫਿਰ ਮੁੱਲ ਵੀ ਜੀ ਜਿਹੜਾ ਜਾਇਜ਼ ਆ।
ਇਹਦਾ ਤੁਸੀਂ ਦੱਸ ਦਿਓ।
ਨਹੀਂ ਕਰਦੀ ਮਨ ਜਾਇਜ਼ ਆ ਕਰਦੇ ਵੀਰ।
ਨਹੀਂ, ਤੁਸੀਂ ਦੱਸ ਦਿਓ, ਜਿੰਨੇ ਦੀ ਕਹੋਗੇ ਓਨੇ ਦੀ ਦੇ ਦਾਂਗੇ।
ਨਹੀਂ ਦੇ ਦੇ।
ਨਹੀਂ, ਤੁਸੀਂ ਦੱਸ ਦਿਓ।
ਦੱਸੋ ਦੱਸੋ ਵੀਰ ਜੀ।
ਤੁਸੀਂ ਦੱਸ ਦਿਓ।
ਨਹੀਂ ਮੇਰੇ ਦੱਸਿਆ ਤੁਸੀਂ ਰਹਿਣਾ ਨਹੀਂ ਆ, ਦੱਸ ਦੇ।
ਇਹਦਾ ਮੁੱਲ ਕਰਾਉਣਾ ਵੀਰ ਜੀ ਪੰਦਰਾਂ ਸੋਲਾਂ, ਤੇਰਾਂ ਹਜ਼ਾਰ ਦੀ ਦੇ ਦਾਂ।
ਦੋ ਹਜ਼ਾਰ ਛੱਡ ਦਈਏ, ਗਿਆਰਾਂ ਹਜ਼ਾਰ ਦੀ ਦੇ ਦਈਏ, ਸ਼ਗਨ ਵਾਲਾ ਹੀ ਕੰਮ।
ਠੀਕ ਹੈ ਵੀਰ ਜੀ।
ਬਾਕੀ ਕੋਈ ਆਣ ਕੇ ਆਪਣੀ ਤਸੱਲੀ ਕਰਕੇ ਲੈ ਜੇ।
ਕੋਈ ਵੀਰ ਭਰਾ ਫੋਨ ਲਾਵੇ ਮਾਲਤਾ।
ਬਾਕੀ ਫੋਨ ਲਾਵੇ, ਜਿੱਥੇ ਕਿਤੇ ਵੀ ਹੋਊਗਾ ਦੇ ਦੇਣੀ ਆ ਵੀਰ ਨੇ, ਥੋੜੀ ਜਿਹੀ ਲੋੜ ਹੈ ਵੀਰ ਨੂੰ ਤੇ ਤਾਂ ਵੀਰ ਮਾਲ ਸੇਲ ਕਰਦੇ, ਉਤਨਾ ਕੋਈ ਸੇਲ ਕਰਨ ਵਾਲਾ ਤਾਂ ਹੈਗਾ ਨਹੀਂ।
ਹਾਂਜੀ, ਲੋੜ ਆ, ਮੱਜਬੂਰੀ ਕਰਕੇ ਆਪਾਂ ਵੇਚਣ ਦੀ। ਹਾਂਜੀ।
ਤੇ ਬਾਕੀ ਪਿੰਡ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।